ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰਮੁਖ ਪਿਆਰਿਓ, ਇਹ ਕਰਮ ਹੈ ਜਿਸ ਕਰਮ ਨੇ ਆਪਣੀਆਂ ਥਾਟਸ ਖਤਮ ਕਰਕੇ ਆਪਾਂ ਨੂੰ ਦਰ ਮੂਹਰੇ ਬਿਠਾ ਲੈਣਾ ਹੈ। ਕਿਉਂਕਿ ਜਿੰਨਾ ਚਿਰ ਆਪਣੀ ਥਾਟਸ ਨਹੀਂ ਖਤਮ ਹੁੰਦੀਆਂ, ਆਪਾਂ ਧਿਆਨ ਲਾਈ ਵੀ ਛੱਡਾਂਗੇ, ਦਰ ਮੂਹਰੇ ਕੋਸ਼ਿਸ਼ ਵੀ ਕਰਾਂਗੇ, ਇਹ ਵਿਚਾਰਾਂ ਦੇ ਵਿੱਚ ਠਾ ਕੇ ਸਾਡੇ ਮਨ ਨੂੰ ਲੈ ਜਾਏਗਾ, ਠੀਕ ਹੈ ਨਾ? ਇਸ ਕਰਕੇ ਜਿੰਨਾ ਚਿਰ ਇਹ ਮਨ ਵਾਂਢੇ ਤੁਰਿਆ ਰਹਿੰਦਾ ਹੈ, ਮਹਾਰਾਜ ਕਹਿੰਦੇ ਨੇ, ਜਿਵੇਂ ਵਾਂਢੇ ਹੁੰਦਾ ਹੈ ਵੀ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ ਤੇ ਉਹ ਜੇ ਕੋਈ ਜ਼ਿਆਦਾ ਤੁਰਿਆ ਰਵੇ ਰਿਸ਼ਤੇਦਾਰੀ 'ਚ, ਤਾਂ ਪਿੰਡ ਵਾਲੇ ਕਹਿੰਦੇ ਨੇ ਘਰ ਟਿਕਦਾ ਨਹੀਂ, ਇਹ ਵਾਂਢੇ ਤੁਰਿਆ ਰਹਿੰਦਾ ਹੈ। ਇਸੇ ਤਰ੍ਹਾਂ ਮਹਾਰਾਜ ਵੀ ਕਹਿੰਦੇ ਨੇ ਕਿ ਸਾਡੀ ਅੰਦਰ ਸਾਡਾ ਮਾਲਕ ਜਿਹੜਾ ਸਾਡਾ, ਉਹ ਸਾਡੀ ਉਡੀਕ ਕਰਦਾ ਹੈ, ਠੀਕ ਹੈ ਨਾ? ਤੇ ਮਨ ਜਿਹੜਾ ਹੈ ਇਹ ਵਾਂਢੇ ਤੁਰਿਆ ਰਹਿੰਦਾ ਹੈ। ਮਨ ਵਾਂਢੀ ਪਿਰ ਸਦਾ ਨਿਵਾਸੀ। ਹੁਣ ਉਹ ਸਦਾ ਇਹਦੇ ਵਿੱਚ ਰਹਿੰਦਾ ਹੈ ਤੇ ਮਨ ਜਿਹੜਾ ਆਉਂਦਾ ਹੈ ਇੱਥੋਂ ਮੂੰਹ ਚੋਂ ਸਵੇਰੇ ਬਾਹਰ ਨਿਕਲ ਜਾਂਦਾ ਹੈ, ਬਾਹਰ ਹੀ ਰਹਿੰਦਾ ਹੈ, ਰਾਤ ਨੂੰ ਸੌਣ ਵੇਲੇ ਅੰਦਰ ਨੂੰ ਆਉਂਦਾ। ਹੁਣ ਅਸੀਂ ਇਹਨੂੰ ਅੰਦਰ ਲੈ ਕੇ ਆਉਣਾ ਹੈ, ਕਿਉਂਕਿ ਜਿੰਨਾ ਚਿਰ ਮਨ ਅੰਦਰ ਨਹੀਂ ਆਏਗਾ, ਉਹ ਜਿਹੜਾ ਪਦਾਰਥ ਹੈ ਜਿਹੜਾ ਆਪਾਂ ਵਿਸਾਰ ਦਿੱਤਾ ਹੈ, ਇੱਕ ਵਿਸਾਰੇ ਤਾਂ ਪਿੜ ਹਾਰੇ ਅੰਧਲੇ ਨਾਮ ਵਿਸਾਰਾ ਹੈ, ਉਹ ਪਦਾਰਥ ਸਾਨੂੰ ਮਿਲੇਗਾ ਨਹੀਂ। ਉਹ ਅੰਦਰ ਵੜ ਕੇ ਖੋਜ ਕਰਕੇ ਹੀ ਕਾਇਆ ਦੀ ਮਿਲਣਾ ਹੈ। ਗੁਰਮਤਿ ਨਗਰੀ ਖੋਜ ਖਜਾਈ ਹਰ ਨਾਮ ਪਦਾਰਥ ਪਾਇਆ। ਗੁਰਮਤਿ ਗੁਰੂ ਦੁਆਰਾ, ਗੁਰੂ ਦੀ ਮੱਤ ਦੁਆਰਾ ਇਹ ਨਗਰੀ ਜਿਹੜੀ ਹੈ ਸਰੀਰ ਨਗਰੀ, ਇਹਨੂੰ ਖੋਜਿਆ ਤੇ ਕੀ ਮਿਲਿਆ? ਨਾਮ ਪਦਾਰਥ। ਹੁਣ ਨਾਮ ਪਦਾਰਥ ਅੰਦਰੋਂ ਮਿਲਣਾ ਹੈ, ਬਾਹਰੋਂ ਤਾਂ ਮਿਲਣਾ ਨਹੀਂ। ਨਾਮ ਸਾਡੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਤੇ ਨਾਮ ਸਤਿਗੁਰ ਦੇ ਕੋਲ ਹੈ ਅੰਦਰ, ਕਿਸੇ ਦੇ ਹੱਥ ਉਹਨੇ ਬੰਦੇ ਦੇ ਤਾਂ ਦਿੱਤਾ ਨਹੀਂ, ਠੀਕ ਹੈ ਨਾ ਜੀ? ਸਤਿਗੁਰ ਹੱਥ ਕੁੰਜੀ, ਹੋਰ ਤੇ ਦਰ ਖੁੱਲੇ ਨਹੀਂ, ਉਹ ਦਰ ਸਤਿਗੁਰੂ ਨੇ ਖੋਲ੍ਹਣਾ ਹੈ ਤੇ ਸਾਨੂੰ ਨਾਮ ਦੇਣਾ ਹੈ, ਠੀਕ ਹੈ ਨਾ ਜੀ? ਬਿਨ ਨਾਮੇ ਮੁਕਤ ਨਾ ਪਾਵੇ ਕੋਈ, ਬਿਨ ਸਤਿਗੁਰ ਕੋਈ ਨਾਮ ਨਾ ਪਾਵੇ। ਤੇ ਤਾਂ ਜਾ ਕੇ ਨਾਮ ਸਾਡਾ ਆਧਾਰ ਬਣਨਾ ਹੈ। ਹੁਣ ਪੜ੍ਹ ਤਾਂ ਆਪਾਂ ਰੋਜ਼ ਲੈਂਦੇ ਹਾਂ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਮਨ ਸੁਖ ਸ਼ਾਂਤ ਆਏ ਵਸਿਆ। ਵੀ ਇਹ ਸ਼ਾਂਤੀ ਤਾਂ ਮਨ ਨੂੰ ਤਾਂ ਆਏਗੀ ਜਦੋਂ ਨਾਮ ਮਿਲੇਗਾ, ਕਿਉਂਕਿ ਨਾਮ ਤੋਂ ਬਿਨਾਂ ਬਾਹਰਲੇ ਪਦਾਰਥ ਆਪਾਂ ਜਿੰਨੇ ਮਰਜ਼ੀ ਪ੍ਰਾਪਤ ਕਰ ਲਈਏ, ਸਾਡੇ ਮਨ ਨੂੰ ਕਦੇ ਸ਼ਾਂਤੀ ਨਹੀਂ ਆ ਸਕਦੀ। ਇਹ ਭੱਜਾ ਫਿਰੇਗਾ, ਫਿਰ ਵੀ ਬਾਹਰੋਂ ਹੋਰ ਪ੍ਰਾਪਤੀ ਕਰਨ ਦੀ ਕੋਸ਼ਿਸ਼ ਕਰੇਗਾ। ਮਨ ਨੂੰ ਸ਼ਾਂਤੀ ਆਣੀ ਹੈ ਨਾਮ ਪਦਾਰਥ ਦੇ ਨਾਲ। ਤੇ ਅੱਗੇ ਮਹਾਰਾਜ ਕਹਿੰਦੇ ਨੇ, ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ।
ਉਹ ਜੀਵ ਜਿਹੜੇ ਇਸ ਤਰ੍ਹਾਂ ਕੋਸ਼ਿਸ਼ ਕਰਕੇ, ਆਪਣੇ ਮਨ ਦੇ ਨਾਲ ਮਿਹਨਤ ਕਰਕੇ, ਕਿਉਂਕਿ ਸਭ ਇਧਰਲੇ ਪਾਸੇ ਆਪਾਂ ਸਰੀਰ ਦੀ ਮਿਹਨਤ ਕਰੀਏ ਤਾਂ ਆਪਾਂ ਨੂੰ ਡਾਲਰ ਮਿਲਦੇ ਨੇ, ਤੇ ਜਦੋਂ ਆਪਾਂ ਇਸ ਤਰ੍ਹਾਂ ਨਾਮ ਜਪੀਏ ਤੇ ਆਪਾਂ ਨੂੰ ਲੱਗਦਾ ਸਾਨੂੰ ਮਿਲਦਾ ਕੋਈ ਨਹੀਂ, ਮੈਂ ਟਾਈਮ ਵੇਸਟ ਕਿਉਂ ਕਰਾਂ। ਪਰ ਉਹ ਜੀਵ ਧੰਨ ਨੇ ਜਿਹੜੇ ਟਾਈਮ ਕੱਢ ਕੇ ਉਸ ਮਾਲਕ ਨੂੰ ਸਿਮਰ ਲੈਂਦੇ ਨੇ, ਉਸ ਮਾਲਕ ਦਾ ਜਸ ਗਾ ਲੈਂਦੇ ਨੇ। ਜਸ ਗਾ ਕੇ ਉਹਦਾ ਸਿਮਰਨ ਕਰਕੇ ਤੇ ਉਹ ਪ੍ਰਾਪਤੀ ਕਰ ਲੈਂਦੇ ਨੇ, ਤੇ ਮਹਾਰਾਜ ਕੇ ਉਹਨਾਂ ਦੀ ਫਿਰ ਸਿਫਤ ਸਲਾਹ ਕਰਾਉਂਦੇ ਨੇ ਕਿ ਜਿਨ੍ਹਾਂ ਸਖੀਆਂ ਨੇ ਉਹਨੂੰ ਪਾ ਲਿਆ ਹੈ, ਉਹ ਧੰਨ ਹੋ ਗਈਆਂ। ਜਿੰਨੀ ਅੱਗੇ ਮਹਾਰਾਜ ਕਹਿੰਦੇ, ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਧਾਰ। ਵੀ ਸਾਵਣ ਦਾ ਮਹੀਨਾ ਤਾਂ ਆ ਗਿਆ ਕਿ ਮਹਾਰਾਜ ਕਹਿੰਦੇ ਉਹੀ ਸੁਹਾਗਣਾਂ ਹਨ, ਸੁਰਤੀਆਂ ਜਿਹੜੀਆਂ ਮਾਲਕ ਦੇ ਚਰਨਾਂ ਵਿੱਚ ਪਹੁੰਚ ਗਈਆਂ ਨੇ, ਜਿਹੜੀਆਂ ਮਾਲਕ ਦੇ ਚਰਨਾਂ ਦੇ ਨਾਲ ਪਿਆਰ ਪੈ ਗਿਆ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਹਰ ਮਹੀਨੇ ਦੇ ਵਿੱਚ ਆਪਾਂ ਜਾਂਦੇ ਹਾਂ ਗੁਰੂ ਘਰ, ਆਪਾਂ ਉਹਦਾ ਵੇਖਿਆ ਕਰੀਏ ਵੀ ਇਹਦਾ ਮਤਲਬ ਕੀ ਹੈ। ਅਗਲਾ ਮਹੀਨਾ ਜਿਵੇਂ ਹੁਣ ਆਉਣਾ ਹੈ, ਭਾ ਦੋਏ, ਭਾਦੋਂ ਨਹੀਂ ਲਿਖਿਆ ਉੱਥੇ, ਲਿਖਿਆ ਹੈ ਭਾ ਦੋਏ, ਦੂਜੇ ਭਾ, ਜਾਣੀ ਕਿ ਇੱਕ ਮਾਲਕ ਹੈ ਤੇ ਦੂਜੀ ਆਪਦੀ ਸ੍ਰਿਸ਼ਟੀ ਹੈ। ਭਾ ਦੋਏ ਭਰਮ ਭੁਲਾਣੀਆਂ, ਭਰਮ ਦੇ ਵਿੱਚ ਪੈ ਜਾਂਦੇ ਆਪਾਂ ਵੀ ਕਰੇ ਸਦਾ ਵਾਸਤੇ ਇੱਥੇ। ਦੂਜੇ ਲੱਗਾ ਹੇਤ, ਹੇਤ ਇੱਧਰ ਪੈ ਜਾਂਦਾ ਪਿਆਰ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਇੱਥੇ ਤਾਂ ਲੱਖ ਤਰ੍ਹਾਂ ਦੇ ਸ਼ਿੰਗਾਰ ਆਪਾਂ ਬਣਾ ਲਏ, ਲੇਕਿਨ ਉਹ ਜਿਹੜਾ ਕਾਰਜ ਕਰਨ ਆਏ ਸੀ, ਜਿਹੜਾ ਕਾਜ 84 ਲੱਖ ਜੂਨੀ ਚੋਂ ਸਿਰਫ ਤੇ ਸਿਰਫ ਮਾਨਸ ਜਾਮੇ ਵਿੱਚ ਹੋ ਸਕਦਾ ਹੈ, ਉਹ ਨਹੀਂ ਕੀਤਾ। ਠੀਕ ਹੈ ਨਾ? ਵੇਖੋ, ਧੰਨ ਸਨ ਉਹ ਭਗਤ ਨਾਮਦੇਵ ਹੁਣੀ, ਜਿਨ੍ਹਾਂ ਨੇ ਮਾਲਕ ਨੂੰ ਪਾ ਕੇ ਵੀ ਤਾਣਾ ਬੁਣਨਾ ਨਹੀਂ ਛੱਡਿਆ। ਧੰਨ ਸਨ ਬਾਬਾ ਕਬੀਰ, ਜਿਹਨੇ ਮਾਲਕ ਨੂੰ ਪਾ ਕੇ ਵੀ ਉਹਨੇ ਉਸੇ ਤਰ੍ਹਾਂ ਹੀ ਜਿਹੜਾ ਸੀ ਆਪਣਾ ਸੂਹ ਤੁਣਦਾ ਰਿਹਾ। ਧੰਨ ਸੀ ਬਾਬਾ ਰਵਿਦਾਸ ਜੀ, ਜਿਹਨੇ ਮਾਲਕ ਨੂੰ ਪਾ ਕੇ ਉਸੇ ਤਰ੍ਹਾਂ ਹੀ ਜੁੱਤੀਆਂ ਗੰਢਦੇ ਰਹੇ। ਇਸ ਕਰਕੇ ਉਹਨਾਂ ਨੂੰ ਸੋਝੀ ਸੀ ਕਿ ਨਿਰੰਕਾਰ ਦੇ ਨਾਲ ਮਿਲਣ ਵਾਸਤੇ, ਇਹ ਤਨ ਵਾਸਤੇ ਜਿੰਨਾ ਚਿਰ ਬੰਦਾ ਕਮਾ ਕੇ ਖਾ ਸਕਦਾ, ਆਪ ਖਾਏ। ਠੀਕ ਹੈ ਨਾ ਜੀ? ਤੇ ਉਹ ਵੀ ਪ੍ਰਚਾਰ ਕਰਦੇ ਰਹੇ ਨੇ, ਉਹਨਾਂ ਨੇ ਵੀ ਭਗਤੀ ਕੀਤੀ ਹੈ। ਭਗਤੀ ਕਰਕੇ ਉਹਨਾਂ ਨੂੰ ਬਾਣੀ ਆਈ ਹੈ ਬਾਅਦ ਦੇ ਵਿੱਚ, ਕਿਉਂਕਿ ਬਹੁਤ ਸਾਰੇ ਕਹਿੰਦੇ ਨੇ ਕਿ Gur_Bani ਨੂੰ ਵਿਚਾਰ ਕੇ ਪੜ੍ਹੋ, ਇਹ ਜਪ ਕਰਨਾ ਹੋ ਗਿਆ। ਬਹੁਤ ਸਾਰੇ ਕਹਿੰਦੇ ਨੇ ਇੱਦਾਂ। ਗੁਰਮੁਖ ਪਿਆਰਿਓ, Gur_Bani ਤਾਂ ਆਈ ਬਾਅਦ ਹੈ, ਪਹਿਲਾਂ ਇਹਨਾਂ ਭਗਤਾਂ ਨੇ ਮਿਲਿਆ ਹੈ ਮਾਲਕ ਨੂੰ, ਠੀਕ ਹੈ ਨਾ? ਤੇ ਉਹਨਾਂ ਕਿਵੇਂ ਮਿਲਿਆ ਹੈ, ਉਹ ਉਹਨਾਂ ਦੱਸਿਆ Gur_Bani ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਮਿਲਿਆ।
ਜਿਵੇਂ ਬਾਬਾ ਕਬੀਰ ਜੀ ਹੈ, ਇਹਨਾਂ ਦੀ ਇਸ ਤਰ੍ਹਾਂ ਕਹਾਣੀ ਬਣੀ ਹੈ ਕਿ ਬਾਬੇ ਨੇ ਪੱਥਰ ਚੋਂ ਰੱਬ ਪਾ ਲਿਆ। ਤੇ ਬਾਬਾ ਜੀ ਆਪ Gur_Bani ਚ ਦੱਸਦੇ ਨੇ ਕਿ ਜੋਤ ਸਮਾਈ ਸਮਾਨੀ ਜਾ ਕੇ ਅਸਲੀ ਪ੍ਰਭ ਪਹਿਚਾਨਿਆ, ਧੰਨੇ ਧੰਨ ਪਾਇਆ ਧਰਣੀ ਧਰ ਮਿਲ ਜਨ ਸੰਤ ਸਮਾਨਿਆ। ਉਹਨਾਂ ਤੇ ਲਿਖਿਆ ਹੀ ਨਹੀਂ ਮੈਂ ਪੱਥਰ ਚੋਂ ਪਾ ਲਿਆ। ਪੱਥਰ ਦੇ ਵਿੱਚ ਹੀ ਹੁੰਦਾ ਰੱਬ, ਆਪਣੇ ਵਿੱਚ ਵੀ, ਹਰ ਇੱਕ ਚੀਜ਼ ਦੇ ਵਿੱਚ ਰੱਬ ਹੈ, ਲੇਕਿਨ ਉਹ ਮਿਲਣਾ ਅੰਦਰੋਂ। ਗੁਰਮੁਖ ਪਿਆਰਿਓ, ਅੰਦਰਲੀ ਖੋਜ ਕਰਨੀ ਪੈਣੀ ਹੈ, ਤਾਂਹੀਓ ਖੋਜ ਕਰਨ ਨੂੰ ਕਹਿੰਦੇ ਨੇ ਮਹਾਰਾਜ। ਤੇ ਖੋਜ ਕਿਵੇਂ ਕਰਨੀ ਹੈ? ਜਦੋਂ ਅਸੀਂ ਗੁਰਮੁਖ ਪਿਆਰਿਓ ਮਨ ਨੂੰ ਵਾਂਢੇ ਜਾਣੋਂ ਹਟਾ ਲੈਂਦੇ ਹਾਂ, ਇਹਨੂੰ ਭੌਣੋਂ ਹਟਾ ਲੈਂਦੇ ਹਾਂ, ਜਿਹਨੂੰ ਮਹਾਰਾਜ ਕਹਿੰਦੇ ਨੇ ਧਾਵਤ ਮਨੁਆ ਆਵੇ ਠਾਈ। ਧਾਵਤ ਹੁੰਦਾ ਭੱਜਾ ਫਿਰਦਾ ਵਿਚਾਰਾਂ 'ਚ, ਕਦੇ ਆਹ ਇੱਧਰ ਨੂੰ ਚੱਲ ਗਿਆ, ਕਦੇ ਇੱਧਰ ਨੂੰ। ਉਹ ਥਾਂ ਤੇ ਲੈ ਆਉਂਦਾ ਇੱਥੇ। ਇੱਥੇ ਜਦੋਂ ਆ ਜਾਏਗਾ ਤਾਂ ਇਹ ਟਿਕ ਜਾਏਗਾ ਇੱਕ ਜਗ੍ਹਾ, ਫਿਰ ਇੱਥੇ ਬੈਠੇਗਾ, ਫਿਰ ਇੱਥੋਂ ਸ਼ਬਦ ਸੁਣੇਗਾ। ਠੀਕ ਹੈ ਨਾ ਜੀ? ਤੇਰੇ ਦੁਆਰੇ ਧੁਨ ਸਹਿਜ ਕੀ ਮਾਥੇ ਮੇਰੇ ਦਗਾਈ, ਦਾਗੇ ਹੋਏ ਸੋ ਰਣ ਮੈਂ ਜੂਝੇ। ਫਿਰ ਇਹ ਜੂਝੇਗਾ ਉੱਥੇ, ਫਿਰ ਇਹ ਆਪਣਾ ਜ਼ੋਰ ਪੂਰਾ ਲਾਏਗਾ। ਇਹਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾਏਗੀ ਪੰਜਾਂ ਦੂਤਾਂ ਵੱਲੋਂ, ਪਰ ਇਹ ਮਾਲਕ ਨੇ ਇਹਨੂੰ ਦਾਗ ਦਿੱਤਾ ਹੈ ਸਹਿਜ ਧੁਨ ਰਾਹੀਂ, ਤੇ ਇਹਨੂੰ ਉੱਠੇਗਾ ਨਹੀਂ ਉੱਥੋਂ ਫਿਰ। ਤੇ ਮਹਾਰਾਜ ਕਹਿੰਦੇ ਬਿਨ ਦਾਗੇ ਭਾਗ ਜਾਈ। ਤੇ ਜਿਨ੍ਹਾਂ ਨੂੰ ਮਾਲਕ ਨੇ ਨਹੀਂ ਸਹਿਜ ਧੁਨ ਉੱਥੋਂ ਪ੍ਰਗਟ ਕੀਤੀ, ਨਹੀਂ ਉਹਨਾਂ ਨੂੰ ਦਾਗਿਆ, ਉਹ ਭੱਜ ਜਾਂਦੇ ਨੇ ਇੱਥੋਂ ਉੱਠ ਕੇ। ਠੀਕ ਹੈ ਨਾ? ਤੇ ਜਦੋਂ ਨਾਮ ਨੂੰ ਸੁਣੇਗਾ, ਫਿਰ ਨਾਮ ਰਾਹੀਂ ਖੋਜ ਕਰੇਗਾ, ਖੋਜ ਆਪ ਕਰੇਗਾ। ਫਿਰ ਮਹਾਰਾਜ ਕਹਿੰਦੇ ਜਿਉਂ ਅੰਧਲੇ ਹੱਥ ਟੋਹਣੀ ਤਿਉ ਨਾਮ ਹਮਾਰੇ। ਵੀ ਜਿਵੇਂ ਅੰਨ੍ਹਾ ਹੁੰਦਾ ਇੱਕ, ਗੁਰਮੁਖ ਪਿਆਰਿਓ, ਮੇਰੇ ਥੱਲੇ ਰੱਖ ਹੋ ਗਿਆ ਕੁਛ, ਉਹ ਛੁਪਦਾ ਹੈ, ਉਹ ਮੈਂ ਵੇਖਦਾ ਬਾਰ-ਬਾਰ। ਤਿਉ ਜਿਉਂ ਅੰਧਲੇ ਹੱਥ ਟੋਹਣੀ ਤਿਉ ਨਾਮ ਹਮਾਰੇ। ਟੋਹਣੀ ਹੁੰਦੀ ਹੈ ਖੁੰਡੀ ਜਿਹਨੂੰ ਕਹਿੰਦੇ ਨਾ, ਵੀ ਖੁੰਡੀ ਦੇ ਨਾਲ ਜਿਹੜਾ ਅੱਖਾਂ ਤੋਂ ਬੰਦਾ ਵਿਚਾਰਾ ਨਾ ਹੋਵੇ ਦਿਸਦਾ ਨੂੰ, ਉਹ ਖੁੰਡੀ ਲੈ ਕੇ ਉਹ ਟੋਹ ਟੋਹ ਕੇ, ਟੋਹ ਟੋਹ ਕੇ ਜਾਂਦਾ ਕਿ ਕਿਤੇ ਖੱਡੇ 'ਚ ਨਾ ਡਿੱਗ ਪਵੇ, ਕਿਤੇ ਠੋਕਰ ਨਾ ਵੱਜ ਜਾਵੇ ਉਹਦੇ, ਹਨਾ? ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਉਂ ਅੰਧਲੇ ਹੱਥ ਟੋਹਣੀ, ਵੀ ਜਿੱਦਾਂ ਅੰਧੇ ਦੇ ਹੱਥ 'ਚ ਖੁੰਡੀ ਹੈ ਤੇ ਟੋਹ ਕੇ ਲੱਭ ਲੈਂਦਾ ਹੈ, ਕਹਿੰਦੇ ਤਿਉ ਨਾਮ ਹਮਾਰੇ। ਇਸੇ ਤਰ੍ਹਾਂ ਕਹਿੰਦੇ ਸਾਡੇ ਕੋਲ ਕੀ ਹੈ? ਨਾਮ। ਉਹ ਨਾਮ ਨੂੰ ਸੁਣ ਸੁਣ ਕੇ, ਸੁਣ ਸੁਣ ਕੇ ਅੱਗੇ ਰਸਤਾ ਹਨੇਰਾ ਹੈ, ਹਨੇਰੇ 'ਚ ਪ੍ਰਕਾਸ਼ ਹੋਣਾ ਹੈ। ਬਿਨਾਂ ਉਸ ਨਾਮ, ਬਿਨਾਂ ਉਸ ਸ਼ਬਦ ਤੋਂ ਅੰਦਰ ਹਨੇਰਾ, ਬਿਨ ਸ਼ਬਦੇ ਅੰਤਰ ਹਨੇਰਾ। ਤੇ ਜੇ ਉਹ ਨਹੀਂ ਪ੍ਰਾਪਤ ਕੀਤਾ, ਨਾ ਸ਼ਬਦ ਲਹੇ ਨਾ ਚੂਕੇ ਫੇਰਾ।
ਨਾਮ ਨੂੰ ਸ਼ਬਦ ਕਹਿੰਦੇ ਨੇ। ਮਹਾਰਾਜ ਕਹਿੰਦੇ, ਨਾ ਤੋਂ ਸ਼ਬਦ ਲਹੇਗਾ ਤੇ ਜਿੰਨਾ ਚਿਰ ਫੇਰਾ ਨਹੀਂ ਮੁੱਕੇਗਾ, ਆਉਣਾ ਜਾਣਾ ਬਣਿਆ ਰਹੇਗਾ। ਨਾ ਸ਼ਬਦ ਲਹੇ ਨਾ ਚੂਕੇ ਫੇਰਾ। ਇਹ ਗੁਰਮੁਖ ਪਿਆਰਿਓ ਸ਼ਬਦ ਅੰਦਰ ਹੈ ਸਾਡੇ। ਇੱਕ Gur_Bani ਦੇ ਸ਼ਬਦ ਨੇ, ਇਹ ਸ਼ਬਦ ਸਾਨੂੰ ਉਸ ਸ਼ਬਦ ਦਾ ਭੇਦ ਦਿੰਦੇ ਨੇ। ਜੀਆਂ ਅੰਦਰ ਜੀਉ ਸ਼ਬਦ ਹੈ, ਜਿਤ ਸਹਿ ਮਿਲਾਵਾ ਹੋਵੇ। ਇਸ ਸ਼ਬਦ ਨੇ ਹੀ ਸਾਨੂੰ ਮਿਲਾਉਣਾ ਹੈ ਅੱਗੇ, ਜਿਹਨੂੰ ਆਪਾਂ ਪੜ੍ਹਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਸ਼ਬਦ ਕਿੱਥੋਂ ਆਉਂਦਾ ਹੈ? ਇਹ ਤੂਰ ਦੀ ਗੱਲ ਕਰਦੇ ਨੇ, ਨਾਦ ਦੀ ਮਹਾਰਾਜ। ਇਹ ਕਿੱਥੋਂ ਆਉਂਦਾ ਹੈ? ਇਹ ਸਹਿਜ ਤੋਂ ਅੱਗੇ ਨਾਦ ਮਿਲਾਉਣੀ ਹੈ ਸਾਨੂੰ। ਇਹ ਉਹਦੇ ਚਰਨ ਨੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰਾ। ਇਹਦੀ ਬਹੁਤ ਭਾਰੀ ਆਵਾਜ਼ ਹੁੰਦੀ ਹੈ ਗੁਰਮੁਖੋ, ਬਹੁਤ ਕਾਫੀ ਭਾਰੀ ਹੁੰਦੀ। ਕਈ ਜੀਵ ਡਰ ਜਾਂਦੇ ਨੇ, ਪਰ ਜਦੋਂ ਕਿਰਪਾ ਹੋਈ ਤੇ ਨਹੀਂ ਡਰ ਲੱਗਿਆ। ਬਹੁਤ ਬਹੁਤ ਆਨੰਦ ਆਉਂਦਾ ਹੈ ਇਹਦੇ ਨਾਲ ਜੁੜ ਕੇ। ਤੇ ਇਹ ਆਵਾਜ਼ ਹੈ ਜਿਹੜੀ, ਇਹ ਕਿੱਥੋਂ, ਇਹਨੂੰ ਉਹਦੇ ਚਰਨ ਕਹੇ ਨੇ, ਮਾਲਕ ਦੇ ਕੋਲੋਂ ਆ ਰਹੀ ਹੈ, ਇਹ ਉਹਦੇ ਕੋਲ ਲੈ ਜਾਂਦੀ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਸ਼ਬਦ ਸੀ ਜਿਹੜਾ ਮਹਾਰਾਜ ਬੋਲੇ, ਉਹਨਾਂ ਦੇ ਮੁਖ ਚੋਂ ਉਚਰਿਆ। ਇਹਦੇ ਨਾਲ ਧਰਤੀ ਬਣ ਗਈ ਤੇ ਇਹਦੇ ਨਾਲ ਹੀ ਪਰਲੋ ਆ ਜਾਂਦੀ, ਖਤਮ ਕਰ ਲੈਂਦਾ ਹੈ। ਉਤਪਤ ਪਰਲੋ ਸਬਦੇ ਹੋਵੇ, ਸਬਦੇ ਹੀ ਫਿਰ ਉਪਤ ਹੋਵੇ। ਇਸੇ ਸ਼ਬਦ ਦੇ ਨਾਲ ਗੁਰਮੁਖ ਪਿਆਰਿਓ ਧਰਤੀ ਬਣਾ ਦਿੰਦਾ ਹੈ ਤੇ ਇਸੇ ਸ਼ਬਦ ਦੇ ਨਾਲ ਧਰਤੀ ਨੂੰ ਖਤਮ ਕਰ ਦਿੰਦਾ ਹੈ। ਇਹ ਕਲਾ ਹੈ, ਇਹ ਮਹਾਰਾਜ ਦੇ ਕੋਲ ਕਲਾ ਹੈ। ਇਹ ਕਲਾ ਦੁਆਰਾ ਉਹ ਸੰਸਾਰ ਨੂੰ ਚਲਾ ਰਿਹਾ ਹੈ। ਇਹ ਹਰ ਇੱਕ ਦੇ ਜੀਵ ਦੇ ਅੰਦਰ ਹੈ, ਲੇਕਿਨ ਉਹ ਸੁਣਦਾ ਕਿਉਂ ਨਹੀਂ? ਸ਼ਬਦ ਨਾ ਸੁਣੇ ਰੋਲ ਘਚੋਲਾ। ਇਹ ਕਿਹੜਾ ਰੋਲ ਘਚੋਲਾ ਹੈ? ਜਿਹੜੇ ਵਿਚਾਰ ਆਈ ਜਾ ਰਹੇ ਨੇ, ਇਹਨੂੰ ਕਹਿੰਦੇ ਨੇ ਕੂੜ ਦੀ ਪਾਲ। ਕਿ ਸਚਿਆਰਾ ਹੋਈਏ ਕਿ ਕੂੜੇ ਤੁੱਟੇ ਪਾਲ। ਇਹ ਰੋਲ ਘਚੋਲਾ ਕਾਹਦਾ? ਵਿਚਾਰਾਂ ਦਾ। ਤੁਹਾਨੂੰ ਵਿਚਾਰ ਮਨ ਨੂੰ ਇੰਨਾ ਉਲਝਾ ਦਿੰਦੇ ਨੇ, ਤੁਹਾਡੇ ਸਾਹਮਣੇ ਕੋਈ ਗੱਲਾਂ ਕਰਦਾ ਇਸ ਵਿੱਥ ਤੇ ਖੜਾ, ਤੇ ਤੁਹਾਨੂੰ ਸਮਝ ਨਹੀਂ ਆਈ ਜਾਏਗੀ ਜੇ ਵਿਚਾਰਾਂ ਦੇ ਵਿੱਚ ਪਾ ਦੇਣਗੇ ਤੁਹਾਨੂੰ। ਫਿਰ ਤੁਸੀਂ ਪੁੱਛੋਗੇ ਵੀ ਮੇਰਾ ਧਿਆਨ ਪਾਸੇ ਚਲਾ ਗਿਆ ਸੀ, ਆ ਦੱਸਿਓ ਮੈਨੂੰ ਦੁਬਾਰੇ ਕੀ ਕਹਿੰਦੇ ਸੀ ਤੁਸੀਂ। ਇਸ ਤਰ੍ਹਾਂ ਦਾ ਰੋਲ ਘਚੋਲਾ ਪਾਉਂਦੇ ਨੇ। ਬੜਾ ਵੱਡਾ ਖੇਲ ਹੈ ਗੁਰਮੁਖ ਪਿਆਰਿਓ। ਇਹ ਥੋੜ੍ਹਾ ਜਿਹਾ ਸੀਰੀਅਸ ਹੋ ਕੇ ਜਿੱਤਿਆ ਜਾਣਾ ਹੈ। ਉਹਦੀ ਯਾਦ ਹਮੇਸ਼ਾ ਬਣਾਉਣੀ ਪੈਣੀ ਹੈ। ਇਸ ਤਰ੍ਹਾਂ ਦੀ ਅਵਸਥਾ ਬਣਾਉਣੀ ਹੈ, ਕੰਮ ਹੱਥਾਂ ਪੈਰਾਂ ਨਾਲ ਕੰਮ ਕਰੋ ਤੇ ਨਾਲ ਯਾਦ ਉਹਦੀ ਰੱਖੋ। ਹਾਥ ਪੈਰ ਕਰ ਕਾਮ ਸਭ ਚਿੱਤ ਨਿਰੰਜਣ ਨਾਲ। ਇਹ ਨਾਮਾ ਜਿਹੜਾ ਸੀ ਤਰਲੋਚਨ ਗੁਰੂ ਸੀ ਨਾਮਦੇਵ ਜੀ ਦਾ। ਤੇ ਨਾਮਦੇਵ ਜੀ ਤਰਲੋਚਨ ਨੂੰ ਜਦੋਂ ਪਤਾ ਲੱਗਾ ਨਾਮਦੇਵ ਮਿਲ ਵੀ ਗਿਆ, ਤਰਲੋਚਨ ਅਜੇ ਵਿਚਾਰੇ ਦੀ ਅਵਸਥਾ ਤੇ ਸੀ, ਪਰ ਅਜੇ ਮਿਲਾਪ ਨਹੀਂ ਸੀ ਹੋਇਆ।
ਗੁਰੂ ਧਾਰਨ ਨਾਮੇ ਨੇ ਕੀਤਾ ਹੋਇਆ ਸੀ, ਕਿਉਂਕਿ ਨਾਮਾ ਕੋਰਾ ਸੀ ਵਿਚਾਰਾ, ਤੇ ਉਹਨੂੰ ਸਿਖਾਇਆ ਵੀ ਇਸ ਤਰ੍ਹਾਂ ਤੂੰ ਕਰਨਾ। ਜਦੋਂ ਮਿਲ ਗਿਆ ਤੇ ਤਰਲੋਚਨ ਨਾਮਦੇਵ ਜੀ ਨੂੰ ਆਂਹਦੇ ਨੇ ਵੀ ਨਾਮਦੇਵ ਜੀ, ਸਾਨੂੰ ਵੀ ਉਹ ਮਾਲਕ ਦੇ ਨਾਲ ਗੱਲਬਾਤ ਕਰਾ ਦਿਓ। ਫਿਰ ਉਹ ਕੀ ਕਹਿੰਦਾ? ਕਹਿੰਦੇ, ਨਾਮਾ ਕਹੇ ਤਿਲੋਚਨਾ, ਮੁਖ ਤੇ ਨਾਮ ਸਮਾਲ, ਹਾਥ ਪੈਰ ਕਰ ਕਾਮ ਸਭ ਚਿੱਤ ਨਿਰੰਜਣ ਨਾਲ। ਵੀ ਮੁਖ ਤੋਂ ਆਪਣਾ ਨਾਮ ਜਪ ਉਸ ਮਾਲਕ ਦਾ, ਤੇ ਚਿੱਤ ਨਿਰੰਜਣ ਦੇ ਨਾਲ ਜੋੜ। ਗੁਰਮੁਖ ਪਿਆਰਿਓ, ਚਿੱਤ ਜੁੜ ਗਿਆ ਸਾਡਾ ਇਸ ਦੁਨੀਆ ਵਿੱਚ, ਚਿੱਤ ਜੁੜ ਗਿਆ ਸਾਡਾ ਸਰੀਰਾਂ ਦੇ ਵਿੱਚ, ਚਿੱਤ ਜੁੜ ਗਿਆ ਸਾਡੀਆਂ ਥਾਵਾਂ ਦੇ ਵਿੱਚ। ਇਸ ਕਰਕੇ ਚਿੱਤ ਨਿਰੰਜਣ ਦੇ ਨਾਲ ਕਿਵੇਂ ਜੁੜੇ ਸਾਡਾ? ਸਾਰਿਆਂ ਤੇ ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਰਸਤਾ ਦਿਖਾਲਣ, ਸਾਰਿਆਂ ਦਾ ਚਿੱਤ ਵਾਹਿਗੁਰੂ ਜੀ ਆਪਦੇ ਨਾਲ ਜੋੜ ਲੈਣ। ਉਹ ਪਿਰੜੀ ਕਰਿਆ ਕਰੋ, ਅਰਦਾਸ ਕਰਿਆ ਕਰੋ, ਕਰ ਸਾਈਂ ਸਿਉ ਪਿਰੜੀ ਰੰਗ ਨਿਵੇਲਾ ਹੋਏ। ਉਹਦੇ ਮੂਹਰੇ ਬੇਨਤੀ ਚੱਲਦੀ ਹੈ, ਜੋ ਤਿਸ ਭਾਵੇ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਜਿਹਨੂੰ ਗੁਰੂ ਸਾਹਿਬ ਨੇ ਕਹਿਤਾ ਵੀ ਜਿਵੇਂ ਮਾਲਕ ਦਾ ਦਿਲ ਚਾਹੁੰਦਾ ਹੈ ਉਹ ਕਰਦਾ ਹੈ, ਉਹ ਤੇ ਹੁਕਮ ਨਹੀਂ ਹੋ ਸਕਦਾ। ਤੇ ਗੁਰਮੁਖ ਪਿਆਰੋ, ਉਹਦੇ ਮੂਹਰੇ ਸਿਰਫ ਬੇਨਤੀ ਜੋਦੜੀ ਹੋ ਸਕਦੀ। ਇਸ ਕਰਕੇ ਬੇਨਤੀ ਜੋਦੜੀ ਕਰਿਆ ਕਰੋ, ਰਾਤ ਦਿਨ ਉਹਦੇ ਨਾਲ ਚਿੱਤ ਜੋੜਿਆ ਕਰੋ, ਮਾਲਕ ਦੇ ਨਾਲ ਸੰਗਤ ਕਰੋ। ਉਹ ਜਿੱਥੋਂ ਤੁਹਾਨੂੰ Gur_Bani ਰਾਹੀਂ ਭੇਦ ਦੱਸਿਆ ਜਾਂਦਾ ਹੈ, ਤੁਹਾਡੀ ਜੇਬ ਵੱਲ ਨਹੀਂ ਵੇਖਿਆ ਜਾਂਦਾ, ਉੱਥੇ ਸੰਗਤ ਕਰੋ। ਕਿਰਪਾ ਕਰੇ ਮਹਾਰਾਜ ਸਾਰਿਆਂ ਤੇ।